ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਥਾਣਾ ਕੱਥੂ ਨੰਗਲ ਪੁਲਿਸ ਪਾਰਟੀ ਵੱਲੋਂ ਡੀਐਸਪੀ ਮਜੀਠਾ ਅਗਵਾਈ ਹੇਠ ਅੰਮ੍ਰਿਤਸਰ ਪਠਾਨਕੋਟ ਮੁੱਖ ਮਾਰਗ ਤੇ ਸਥਿਤ ਅੱਡਾ ਜੈਂਤੀਪੁਰ ਵਿਖੇ ਲੰਘਣ ਵਾਲੇ ਵਾਹਨਾਂ ਦੀ ਕੀਤੀ ਗਈ ਚੈਕਿੰਗ। ਇਸ ਮੌਕੇ ਡੀਐਸਪੀ ਮਜੀਠਾ ਜਸਪਾਲ ਸਿੰਘ ਢਿੱਲੋਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਚੋਣ ਕਮਿਸ਼ਨ ਦੇ ਹੁਕਮਾਂ ਅਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਹੁਕਮਾਂ ਅਨੁਸਾਰ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਵੱਲੋਂ ਸ਼ੱਕੀ ਵਾਹਨਾਂ ਦੀ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਉੱਥੇ ਹੀ ਉਸਨੇ ਇਹ ਵੀ ਕਿਹਾ ਕਿ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਮਨ ਸ਼ਾਂਤੀ ਬਰਕਰਾਰ ਰੱਖਣ ਤਾਂ ਜੋ ਪੁਲਿਸ ਦਾ ਪੂਰਾ ਸਹਿਯੋਗ ਵੀ ਕੀਤਾ ਜਾਵੇ ਤਾਂ ਛੇਤੀ ਤੋਂ ਛੇਤੀ ਸ਼ੱਕੀ ਵਾਹਨਾਂ ਦੀ ਅਤੇ ਸ਼ੱਕੀ ਵਿਅਕਤੀਆਂ ਸੰਬੰਧੀ ਤੁਰੰਤ ਪੁਲਿਸ ਨੂੰ ਵੀ ਉਹ ਸੂਚਿਤ ਕੀਤਾ ਜਾਵੇ। ਮਜੀਠਾ ਤੋਂ ਪੱਤਰਕਾਰ ਰਾਜਾ ਕੋਟਲੀ ਤੇ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ।
ਮਾਨਯੋਗ ਸਾਡੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਜਿਹੜੇ ਨਾਕਾਬੰਦੀ ਇੰਟਰ ਡਿਸਟ੍ਰਿਕਟ ਲਾਏ ਆ ਤੇ ਇਹਨਾਂ ਦੀ ਜਿਹੜੇ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਕਰਕੇ ਤੇ ਜਿਹੜੇ ਗੱਡੀਆਂ ਦੀ ਚੈਕਿੰਗ ਕਰ ਰਹੇ ਆ ਤੇ ਨਾਕਾਬੰਦੀ ਜਿਹੜੀ ਸਾਡੀ ਚੱਲ ਰਹੀ ਹੈ। ਅਜੇ ਤਾਈਂ ਕੋਈ ਨਹੀਂ ਆਈ, ਆਪਣਾ ਗੱਡੀਆਂ ਦੀ ਚੈਕਿੰਗ ਚੱਲ
ਤੇ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਇਹੀ ਇਹ ਸੰਦੇਸ਼ ਇਹੀ ਹੈ ਵੀ ਆਪਣੇ ਜਿਹੜੇ ਇਲੈਕਸ਼ਨ ਅਸੀਂ ਪੀਸਫੁਲ ਕਰਾਵਾਂਗੇ, ਕਿਸੇ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਸ- ਆਪਣਾ ਇਜਾਜ਼ਤ ਨਹੀਂ ਦੇਵਾਂਗੇ ਕਾਨੂੰਨ ਭੰਗ ਕਰਨ ਦੀ ਤੇ ਨਾ ਹੀ ਸ਼ਰਾਰਤੀ ਅਨਸਰ ਨੂੰ ਕਿਸੇ ਨੂੰ ਸਿਰ ਚੱਕਣ ਦੇਵਾਂਗੇ।